ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਿਰਨ ਹੈ। ਮੈਂ ਇੱਕ ਆਮ ਜਿਹੀ ਘਰੇਲੂ ਔਰਤ ਹਾਂ। ਮੇਰੇ ਪਤੀ ਦਾ ਨਾਮ ਅਮਰ ਹੈ। ਸਾਡੇ ਦੋਨਾਂ ਵਿੱਚ ਬਹੁਤ ਪਿਆਰ ਹੈ। ਮੇਰੇ ਪਤੀ ਦਾ ਸੁਭਾਅ ਬਹੁਤ ਹੀ ਚੰਗਾ ਆ। ਉਹ ਇੱਕ ਸੁਲਝੇ ਹੋਏ ਇਨਸਾਨ ਹਨ। ਪਰ ਮੇਰੀ ਉਹੀ ਕਹਾਣੀ ਹੈ ਜੋ ਅਕਸਰ ਹਰ ਔਰਤ ਦੀ ਹੁੰਦੀ ਆ। ਵਿਆਹ ਤੋਂ ਬਾਅਦ ਦੋ ਬੱਚਿਆਂ ਦੀ ਜ਼ਿੰਮੇਵਾਰੀ, ਪਤੀ ਦੀ ਘੱਟ ਤਨਖਾਹ ਨਾਲ ਗੁਜ਼ਾਰਾ ਕਰਨਾ ਮੁਸ਼ਕਲ ਸੀ। ਘਰ ਵਿੱਚ ਕੋਈ ਮਦਦ ਵਾਲਾ ਵੀ ਨਹੀਂ ਸੀ। ਮੇਰੀ ਤਰ੍ਹਾਂ ਹੋਰ ਵੀ ਔਰਤਾਂ ਇਸ ਹਾਲਾਤ 'ਚੋਂ ਗੁਜ਼ਰਦੀਆਂ ਹਨ, ਪਰ ਜੋ ਕਿੱਸਾ ਮੇਰੇ ਨਾਲ ਹੋਇਆ, ਉਹਨੇ ਮੇਰੀ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਵਿਆਹ ਦੇ ਕੁਝ ਸਾਲਾਂ ਬਾਅਦ ਮੇਰੇ ਦੋ ਬੇਟੇ ਹੋਏ, ਪਰ ਮੈਂ ਘਰ ਦੇ ਕੰਮਾਂ ਨਾਲ ਉਹਨਾਂ ਨੂੰ ਚੰਗੀ ਤਰ੍ਹਾਂ ਸੰਭਾਲ ਨਾ ਪਾਉਂਦੀ। ਮੈਥੋਂ ਇਕੱਲੀ ਤੋਂ ਘਰ ਦੇ ਕੰਮ ਨਹੀਂ ਸੰਭਾਲੇ ਜਾ ਜਾ ਰਹੇ ਸੀ। ਅਮਰ ਆਪਣੇ ਮਾਂ ਪਿਓ ਦੇ ਇਕਲੌਤੇ ਪੁੱਤ ਸਨ। ਉਹਨਾਂ ਦੇ ਪਿਤਾ ਜੀ ਮੌਤ ਤਾਂ ਸਾਡੇ ਵਿਆਹ ਤੋਂ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਮੇਰੀ ਸੱਸ ਸਾਡੇ ਵਿਆਹ ਤੋਂ ਸਾਲ ਕੁ ਬਾਅਦ ਹੀ ਚੱਲ ਵਸੀ। ਹੁਣ ਮੈਂ ਇਕੱਲੀ ਘਰ ਦਾ ਸਾਰਾ ਕੰਮ ਕਰਦੀ ਅਤੇ ਬੱਚਿਆਂ ਨੂੰ ਸੰਭਾਲਦੀ। ਅਮਰ ਤਾਂ ਆਫਿਸ ਚਲੇ ਜਾਂਦੇ ਸਨ। ਪਰ ਮੇਰਾ ਸਮਾਂ ਬਹੁਤ ਕਠਿਨ ਚੱਲ ਰਿਹਾ ਸੀ। ਇੱਕ ਦਿਨ ਅਮਰ ਇੱਕ ਵੱਡੀ ਉਮਰ ਦੇ ਆਦਮੀ ਨੂੰ ਘਰ ਲੈ ਆਏ ਅਤੇ ਕਹਿਣ ਲੱਗੇ ਕਿ ਤੇਰਾ ਮਸਲਾ ਹੱਲ ਹੋ ਗਿਆ। ਅੱਜ ਤੋਂ ਇਹ ਅੰਕਲ ਘਰ ਦੇ ਸਾਰੇ ਕੰਮ ਕਰ ਦਿਆ ਕਰਨਗੇ, ਬੱਚਿਆਂ ਨੂੰ ਵੀ ਸੰਭਾਲ ਲੈਣਗੇ, ਤੂੰ ਜਿਹੜਾ ਕੰਮ ਕਹੇਂਗੀ ਇਹ ਕਰ ਦੇਣਗੇ। ਬਸ ਰਾਤ ਨੂੰ ਸੱਤ ਵਜੇ ਤੱਕ ਘਰ ਵਾਪਸ ਜਾਣਾ ਹੋਇਆ ਕਰੇਗਾ। ਅਮਰ ਮੈਨੂੰ ਦੱਸਣ ਲੱਗੇ ਕਿ ਅੰਕਲ ਮੇਰੇ ਬੌਸ ਦੇ ਨੌ ਘਰ ਨੌਕਰ ਕਰ ਨੌਕਰੀ ਕਰਦੇ ਹਨ। ਉਹ ਲੋਕ ਕੁਝ ਮਹੀਨੇ ਲਈ ਕੈਨੇਡਾ ਘੁੰਮਣ ਫਿਰਨ ਲਈ ਜਾ ਰਹੇ ਹਨ, ਪਰ ਇੱਥੇ ਇਹਨਾਂ ਦਾ ਕੋਈ ਵੀ ਰਿਸ਼ਤੇਦਾਰ ਨਹੀਂ ਆ। ਇਸ ਲਈ ਬੌਸ ਨੇ ਮੈਨੂੰ ਕਿਹਾ ਕਿ ਮੈਂ ਇਹਨਾਂ ਨੂੰ ਆਪਣੇ ਘਰ ਲੈ ਜਾਵਾਂ ਅਤੇ ਇਹਨਾਂ ਤੋਂ ਕੋਈ ਵੀ ਕੰਮ ਕਰਵਾ ਸਕਦਾ ਹਾਂ। ਦੇਖਣ ਵਿੱਚ ਉਹ ਆਦਮੀ ਅੱਧਖੜ ਉਮਰ ਦਾ ਲੱਗ ਰਿਹਾ ਸੀ, ਵਾਲ ਵੀ ਸਫੈਦ ਹੋ ਚੁੱਕੇ ਸਨ। ਉਹਨਾਂ ਨੂੰ ਦੇਖ ਕੇ ਮੈਂ ਸੋਚ ਰਹੀ ਸੀ ਕਿ ਜੇ ਕੋਈ ਔਰਤ ਹੁੰਦੀ ਤਾਂ ਜ਼ਿਆਦਾ ਵਧੀਆ ਹੁੰਦਾ ਸੀ। ਭਲਾ ਉਹ ਆਦਮੀ ਮੇਰੀ ਇਸ ਉਮਰ ਵਿੱਚ ਕੀ ਮਦਦ ਕਰ ਸਕਦਾ ਸੀ? ਪਰ ਅਮਰ ਦੇ ਬੌਸ ਦਾ ਹੁਕਮ ਸੀ ਅਤੇ ਟਾਲ ਵੀ ਨਹੀਂ ਸਕਦੇ ਸੀ। ਉਹ ਸਵੇਰੇ ਅੱਠ ਵਜੇ ਹੀ ਘਰ ਆ ਜਾਂਦੇ ਅਤੇ ਰਾਤ ਨੂੰ ਸੱਤ ਵਜੇ ਹੀ ਚਲੇ ਜਾਂਦੇ ਸਨ। ਮੈਂ ਉਹਨਾਂ ਤੋਂ ਕੀ ਕੰਮ ਕਰਵਾਉਂਦੀ, ਪਰ ਉਹਨਾਂ ਦੇ ਆਉਣ ਨਾਲ ਮੇਰੀ ਮਦਦ ਜ਼ਰੂਰ ਹੋ ਗਈ ਸੀ। ਮੇਰੇ ਬੱਚੇ ਉਹਨਾਂ ਨਾਲ ਖੇਡਦੇ ਰਹਿੰਦੇ, ਉਹ ਘਰ ਦੇ ਛੋਟੇ-ਮੋਟੇ ਕੰਮ ਕਰ ਦਿੰਦੇ। ਮੈਥੋਂ ਹਮੇਸ਼ਾ ਕੰਮ ਬਾਰੇ ਪੁੱਛਦੇ ਰਹਿੰਦੇ। ਮੈਂ ਚਾਹ ਬਣਾ ਲੈਂਦਾ ਹਾਂ, ਸਬਜ਼ੀ ਵੀ ਕੱਟ ਲੈਂਦਾ ਹਾਂ, ਪਰ ਮੈਂ ਉਹਨਾਂ ਤੋਂ ਕੋਈ ਵੀ ਕੰਮ ਨਾ ਕਰਵਾਉਂਦੀ, ਕਿਉਂਕਿ ਉਹ ਤਾਂ ਮੇਰੇ ਪਿਤਾ ਜੀ ਦੀ ਉਮਰ ਦੇ ਸਨ। ਉਹਨਾਂ ਨੂੰ ਕੋਈ ਕੰਮ ਕਹਿੰਦੇ ਹੋਏ ਮੈਨੂੰ ਵੀ ਸ਼ਰਮ ਮਹਿਸੂਸ ਹੁੰਦੀ ਸੀ। ਅੰਕਲ, ਤੁਸੀਂ ਰਹਿਣ ਦਿਓ, ਅਸੀਂ ਕਿਹੜਾ ਇੰਨੇ ਅਮੀਰ ਹਾਂ ਜੋ ਤੁਹਾਨੂੰ ਹੁਕਮ ਦੇਵਾਂਗੇ। ਤੁਸੀਂ ਸਾਡੇ ਘਰ ਨੌਕਰ ਨਹੀਂ ਹੋ। ਬਸ ਤੁਸੀਂ ਮੇਰੇ ਬੱਚਿਆਂ ਨੂੰ ਸੰਭਾਲ ਲਿਆ ਕਰੋ ਜਾਂ ਬਾਜ਼ਾਰ ਵਿੱਚੋਂ ਕੁਝ ਸਮਾਨ ਲਿਆ ਦਿਆ ਕਰੋ। ਬਸ ਇੰਨੇ ਨਾਲ ਮੇਰੀ ਬਹੁਤ ਮਦਦ ਹੋ ਜਾਂਦੀ ਹੈ। ਬਸ ਰਾਤ ਨੂੰ ਸੱਤ ਵਜੇ ਉਹ ਘਰ ਜਾਣ ਨੂੰ ਤਿਆਰ ਖੜ੍ਹੇ ਹੁੰਦੇ। ਮੈਥੋਂ ਜਾਣ ਦੀ ਇਜਾਜ਼ਤ ਮੰਗਦੇ ਅਤੇ ਨਾਲ ਹੀ ਪੰਜਾਹ ਰੁਪਏ ਮੰਗਦੇ। ਮੇਰੇ ਕੋਲ ਇੰਨੇ ਕੁ ਪੈਸੇ ਤਾਂ ਹੁੰਦੇ ਹੀ ਸਨ, ਮੈਂ ਵੀ ਉਹਨਾਂ ਨੂੰ ਪੰਜਾਹ ਰੁਪਏ ਦੇ ਦਿੰਦੀ। ਇੱਕ ਵਾਰ ਮੈਂ ਉਹਨਾਂ ਨੂੰ ਸੌ ਰੁਪਏ ਦੇਣ ਦੀ ਬਹੁਤ ਕੋਸ਼ਿਸ਼ ਕੀਤੀ, ਕਿਹਾ ਵੀ ਕਿ ਆਪਣੀ ਖੁਸ਼ੀ ਨਾਲ ਦੇ ਰਹੀ ਹਾਂ, ਪਰ ਉਹਨਾਂ ਨੇ ਕਿਹਾ ਕਿ ਮੈਂ ਪੰਜਾਹ ਰੁਪਏ ਹੀ ਲੈਣੇ ਨੇ। ਮੈਨੂੰ ਇਹਨਾਂ ਦੀ ਇਹ ਗੱਲ ਬਹੁਤ ਥੋੜ੍ਹੀ ਅਜੀਬ ਲੱਗੀ। ਇੰਨੇ ਕੁ ਸਮੇਂ ਵਿੱਚ ਉਹ ਸਾਡੇ ਨਾਲ ਘੁਲ ਮਿਲ ਗਏ ਸਨ। ਹੁਣ ਤਾਂ ਉਹ ਸਬਜ਼ੀ ਵੀ ਕੱਟ ਦਿੰਦੇ, ਕਿਚਨ ਵਿੱਚ ਵੀ ਮੇਰੀ ਮਦਦ ਕਰ ਦਿੰਦੇ।
ਇੱਕ ਵਾਰ ਮੈਂ ਅੰਕਲ ਨੂੰ ਉਹਨਾਂ ਦੇ ਪਰਿਵਾਰ ਬਾਰੇ ਪੁੱਛਿਆ ਤਾਂ ਉਹਨਾਂ ਦੇ ਚਿਹਰੇ ਦੀ ਮੁਸਕਰਾਹਟ ਗਾਇਬ ਹੋ ਗਈ। ਉਹ ਮੈਨੂੰ ਗੁੱਸੇ ਨਾਲ ਵੇਖਣ ਲੱਗੇ। ਮੈਨੂੰ ਉਹਨਾਂ ਤੋਂ ਡਰ ਜਿਹਾ ਲੱਗਿਆ। ਮੈਂ ਚੁੱਪਚਾਪ ਆਪਣਾ ਕੰਮ ਕਰਨ ਲੱਗੀ, ਪਰ ਉਹਨਾਂ ਨੇ ਮੈਨੂੰ ਕੋਈ ਜਵਾਬ ਨਾ ਦਿੱਤਾ, ਬਸ ਖਾਮੋਸ਼ੀ ਨਾਲ ਰਸੋਈ ਵਿੱਚੋਂ ਬਾਹਰ ਚਲੇ ਗਏ। ਮੈਂ ਮਨ ਹੀ ਮਨ ਸੋਚਣ ਲੱਗੀ ਕਿ ਮੈਨੂੰ ਕੀ ਜ਼ਰੂਰਤ ਸੀ ਜੋ ਮੈਂ ਉਹਨਾਂ ਨੂੰ ਇਸ ਤਰ੍ਹਾਂ ਦਾ ਸਵਾਲ ਕੀਤਾ। ਚੰਗਾ ਹੋਵੇਗਾ ਜੇ ਮੈਂ ਆਪਣੇ ਕੰਮ ਨਾਲ ਕੰਮ ਰੱਖਾਂ। ਮੈਂ ਸੋਚ ਲਿਆ ਕਿ ਅੱਗੇ ਤੋਂ ਉਹਨਾਂ ਨੂੰ ਕੋਈ ਸਵਾਲ ਨਹੀਂ ਕਰਾਂਗੀ। ਅਗਲੀ ਸਵੇਰ ਉਹ ਘਰ ਆਏ ਅਤੇ ਉਹਨਾਂ ਦਾ ਵਿਹਾਰ ਤਾਂ ਪਹਿਲਾਂ ਹੀ ਤਰ੍ਹਾਂ ਸੀ, ਪਰ ਗੱਲਾਂ ਗੱਲਾਂ ਵਿੱਚ ਉਹ ਮੈਨੂੰ ਆਪਣੇ ਮਾਲਕ ਦੇ ਕਿੱਸੇ ਸੁਣਾਉਣ ਲੱਗੇ। ਉਹਨਾਂ ਦੇ ਬੱਚਿਆਂ ਦਾ ਜ਼ਿਕਰ ਕਰਦੇ ਹੋਏ ਕਹਿਣ ਲੱਗੇ ਕਿ ਕੀ ਦੱਸਾਂ, ਮੇਰੇ ਮਾਲਕ ਆਦਤ ਦੇ ਬਹੁਤ ਚੰਗੇ ਨੇ, ਮੇਰਾ ਬਹੁਤ ਖਿਆਲ ਰੱਖਦੇ ਨੇ, ਪਰ ਉਹਨਾਂ ਦੇ ਬੱਚੇ ਕਦੇ-ਕਦੇ ਚਿੜ ਜਾਣ ਤਾਂ ਮੇਰੇ ਨਾਲ ਬਦਤਮੀਜ਼ੀ ਕਰ ਲੈਂਦੇ ਨੇ, ਨਹੀਂ ਤਾਂ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਕਰਦੇ ਹਨ। ਮੈਂ ਕਿਹਾ, ਤੁਸੀਂ ਆਪਣੀ ਮਾਲਕਣ ਬਾਰੇ ਨਹੀਂ ਦੱਸਿਆ, ਤਾਂ ਉਹ ਕਹਿਣ ਲੱਗੇ ਕਿ ਉਹਨਾਂ ਦਾ ਮਿਜ਼ਾਜ ਬਹੁਤ ਤੇਜ਼ ਆ, ਪਰ ਚੰਗੀ ਆ, ਨੌਕਰ ਦਾ ਕੀ ਆ, ਸਾਨੂੰ ਤਾਂ ਕੰਮ ਨਾਲ ਮਤਲਬ ਆ। ਮੈਂ ਇਹ ਪੁੱਛਿਆ ਕਿ ਤੁਹਾਨੂੰ ਕਿੰਨੀ ਤਨਖਾਹ ਮਿਲਦੀ ਆ, ਪਰ ਉਹਨਾਂ ਨੇ ਮੇਰੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਅਤੇ ਗੱਲ ਟਾਲ ਦਿੱਤੀ। ਫਿਰ ਉਹ ਬੱਚਿਆਂ ਦਾ ਬਹਾਨਾ ਕਰਕੇ ਰਸੋਈ ਵਿੱਚੋਂ ਬਾਹਰ ਆ ਗਏ। ਪਤਾ ਨਹੀਂ ਕਿਉਂ ਉਹ ਮੈਨੂੰ ਪਰੇਸ਼ਾਨ ਲੱਗ ਰਹੇ ਸੀ। ਅਮਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੈਸਟ ਰੂਮ ਵਿੱਚ ਰੁਕ ਜਾਇਆ ਕਰੋ, ਪਰ ਉਹ ਤਾਂ ਸੱਤ ਵਜੇ ਦੇ ਇਸ ਤਰ੍ਹਾਂ ਜਲਦੀ ਕਰਦੇ ਜਿਵੇਂ ਕੋਈ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਹੋਵੇ। ਇੱਕ ਵਾਰ ਖੁਦ ਹੀ ਆਪਣੀ ਪਤਨੀ ਬਾਰੇ ਦੱਸਣ ਲੱਗੇ ਕਿ ਉਹ ਮੇਰਾ ਬਹੁਤ ਖਿਆਲ ਰੱਖਦੀ ਆ, ਬਹੁਤ ਚੰਗੀ ਔਰਤ ਆ। ਮੈਂ ਕਿਹਾ, ਤੁਸੀਂ ਆਂਟੀ ਕੋਲ ਜਾਣ ਲਈ ਸੱਤ ਵਜੇ ਇੰਨੀ ਜਲਦੀ ਕਰਦੇ ਹੋ, ਉਹ ਤੁਹਾਡਾ ਇੰਤਜ਼ਾਰ ਕਰਦੀ ਹੋਵੇਗੀ। ਪਰ ਉਹਨਾਂ ਦੇ ਚਿਹਰੇ 'ਤੇ ਉਦਾਸੀ ਛਾ ਗਈ। ਉਹ ਗਹਿਰੀ ਸੋਚ ਵਿੱਚ ਗੁੰਮ ਹੋ ਗਏ। ਕਹਿਣ ਲੱਗੇ ਕਿ ਠੀਕ ਆ ਬੇਟਾ, ਉਹ ਮੇਰਾ ਇੰਤਜ਼ਾਰ ਕਰਦੀ ਆ, ਮੈਂ ਥੋੜ੍ਹਾ ਜਿਹਾ ਲੇਟ ਹੋ ਜਾਵਾਂ ਤਾਂ ਉਹ ਪਰੇਸ਼ਾਨ ਹੋ ਜਾਂਦੀ ਆ। ਘਰ ਜਾਂਦਾ ਹਾਂ, ਉਹਦੇ ਕੋਲ ਬੈਠਦਾ ਹਾਂ, ਉਦੋਂ ਮੇਰੇ ਪੋਤਾ ਪੋਤੀ ਆ ਕੇ ਮੇਰੇ ਗਲੇ ਲੱਗ ਜਾਂਦੇ ਨੇ। ਨੂੰਹ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦਿੰਦੀ ਆ, ਮੇਰੇ ਲਈ ਖਾਣਾ ਲਗਾਉਂਦੀ ਆ, ਪਰ ਇੱਕ ਤੂੰ ਹੈ ਜੋ ਮੈਨੂੰ ਇੱਥੋਂ ਖਾਣਾ ਖਾਣ ਖਾਣ ਦੇ ਬਿਨਾਂ ਜਾਣ ਹੀ ਨਹੀਂ ਦਿੰਦੀ। ਮੈਨੂੰ ਰੋਜ਼ ਨੌ ਨੂੰ ਮਨ੍ਹਾ ਕਰਨ ਕਰਦੇ ਚੰਗਾ ਨਹੀਂ ਲੱਗਦਾ। ਉਹ ਮੈਨੂੰ ਪਿਆਰ ਨਾਲ ਕਹਿਣ ਲੱਗੇ ਜਿਵੇਂ ਇੱਕ ਪਿਓ ਆਪਣੀ ਧੀ ਨੂੰ ਕਹਿੰਦਾ ਹੋਵੇ। ਇੱਕ ਫਿਰ ਰਾਤ ਨੂੰ ਮੇਰਾ ਬੇਟਾ ਆ ਕੇ ਮੇਰੇ ਕੋਲ ਬੈਠਦਾ ਹੈ। ਮੈਂ ਉਸ ਨੂੰ ਕਹਿੰਦਾ ਹਾਂ ਕਿ ਕਿਰਨ ਅਤੇ ਅਮਰ ਮੇਰਾ ਬਹੁਤ ਖਿਆਲ ਰੱਖਦੇ ਹਨ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਚਲੋ ਉਹਨਾਂ ਦੀ ਔਲਾਦ ਇੰਨੀ ਨੇਕ ਹੈ ਜੋ ਉਹਨਾਂ ਦੀ ਇੰਨੀ ਸੇਵਾ ਕਰਦੀ ਹੈ, ਨਹੀਂ ਤਾਂ ਅੱਜ ਕੱਲ੍ਹ ਦੇ ਬੱਚੇ ਮਾਤਾ ਪਿਤਾ ਨੂੰ ਕਿੱਥੇ ਪੁੱਛਦੇ ਨੇ। ਫਿਰ ਉਹ ਕਹਿਣ ਲੱਗੇ ਕਿ ਜਦੋਂ ਤੱਕ ਮੇਰੀ ਪਤਨੀ ਦਿਨ ਦੀਆਂ ਸਾਰੀਆਂ ਗੱਲਾਂ ਮੈਨੂੰ ਦੱਸ ਨਾ ਦੇਵੇ, ਉਹਨੂੰ ਚੈਨ ਨਹੀਂ ਆਉਂਦਾ, ਪਰ ਮੈਂ ਉਹਦੀ ਗੱਲ ਖਤਮ ਹੋਣ ਤੋਂ ਪਹਿਲਾਂ ਹੀ ਸੌਂ ਜਾਂਦਾ ਹਾਂ। ਫਿਰ ਉਹ ਹੱਸਣ ਲੱਗੇ, ਪਰ ਹੱਸਦੇ ਹੱਸਦੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸ਼ਾਇਦ ਹੱਸ ਕੇ ਉਹਨਾਂ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਸੀ। ਫਿਰ ਉਹ ਕਹਿਣ ਲੱਗੇ ਕਿ ਜੇ ਮੇਰੀ ਕੋਈ ਬੇਟੀ ਹੁੰਦੀ ਤਾਂ ਬਿਲਕੁਲ ਤੇਰੇ ਵਰਗੀ ਹੁੰਦੀ। ਫਿਰ ਮੈਂ ਪੁੱਛ ਬੈਠੀ ਕਿ ਤੁਸੀਂ ਨੌਕਰੀ ਕਿਉਂ ਕਰਦੇ ਹੋ? ਮੇਰੇ ਸਵਾਲ 'ਤੇ ਉਹ ਫਿਰ ਘਬਰਾ ਗਏ। ਇਸ ਵਾਰ ਉਹ ਬਿਨਾਂ ਜਵਾਬ ਦਿੱਤੇ ਚਲੇ ਗਏ। ਮੈਂ ਖੁਦ ਹੀ ਸੋਚ ਲਿਆ ਕਿ ਸ਼ਾਇਦ ਪੈਸੇ ਦੀ ਪਰੇਸ਼ਾਨੀ ਹੋਵੇਗੀ। ਇੱਕ ਦਿਨ ਅਮਰ ਨੂੰ ਕਿਹਾ ਕਿ ਤੁਹਾਡਾ ਬੌਸ ਅੰਕਲ ਨੂੰ ਕੀ ਚੰਗੀ ਤਨਖਾਹ ਦਿੰਦਾ ਹੋਵੇਗਾ, ਪਰ ਹੁਣ ਉਹ ਇੱਥੇ ਨਹੀਂ ਆ।
ਤਾਂ ਅੰਕਲ ਨੂੰ ਪਰੇਸ਼ਾਨੀ ਹੁੰਦੀ ਹੋਵੇਗੀ, ਤੁਸੀਂ ਅੰਕਲ ਨੂੰ ਤਨਖਾਹ ਦੇ ਦੇਣੀ ਸੀ। ਤਾਂ ਅਮਰ ਕਹਿਣ ਲੱਗੇ ਕਿ ਮੈਂ ਉਹਨਾਂ ਨੂੰ ਕਈ ਵਾਰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਹਿ ਦਿੰਦੇ ਕਿ ਮੈਂ ਉਹ ਮੈਥੋਂ ਪੰਜਾਹ ਰੁਪਏ ਹੀ ਲੈਣਗੇ, ਉਹੀ ਉਹਨਾਂ ਦੀ ਤਨਖਾਹ ਹੈ। ਅਮਰ ਦੀ ਗੱਲ ਸੁਣ ਕੇ ਮੈਂ ਫੈਸਲਾ ਕਰ ਲਿਆ ਕਿ ਮੈਂ ਅੰਕਲ ਨੂੰ ਪੁੱਛਾਂਗੀ ਕਿ ਅਖੀਰ ਉਹ ਪੰਜਾਹ ਰੁਪਏ ਦਾ ਕੀ ਕਰਦੇ ਨੇ। ਅਗਲੇ ਦਿਨ ਜਦੋਂ ਮੈਂ ਉਹਨਾਂ ਨੂੰ ਪੰਜਾਹ ਰੁਪਏ ਦਿੱਤੇ ਤਾਂ ਮੈਂ ਪੁੱਛ ਹੀ ਲਿਆ ਕਿ ਇੰਨੇ ਕੁ ਪੈਸੇ ਵਿੱਚ ਉਹਨਾਂ ਨੂੰ ਕੀ ਮਿਲਦਾ ਆ। ਇਸ ਵਾਰ ਉਹ ਖਾਮੋਸ਼ੀ ਨਾਲ ਬਾਹਰ ਗਏ ਨਹੀਂ ਗਏ, ਸਗੋਂ ਮੈਨੂੰ ਕਹਿਣ ਲੱਗੇ ਕਿ ਬੇਟਾ ਤੂੰ ਮੇਰੇ ਘਰ ਆਉਣਾ ਅਤੇ ਸਭ ਆਪਣੀਆਂ ਅੱਖਾਂ ਨਾਲ ਵੇਖ ਲਵੀਂ। ਅਗਲੇ ਦਿਨ ਉਹਨਾਂ ਦੇ ਘਰ ਪਹੁੰਚ ਗਈ ਅਤੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ, ਕਿਉਂਕਿ ਉੱਥੇ ਤਾਂ ਮੈਂ ਅਤੇ ਅਮਰ ਦੋਨੋਂ ਹੀ ਅੰਕਲ ਦੇ ਘਰ ਗਏ। ਇੱਕ ਸੁੰਨਸਾਨ ਇਲਾਕਾ ਸੀ, ਛੋਟੀਆਂ-ਛੋਟੀਆਂ ਗਲੀਆਂ ਸਨ, ਤੰਗ ਜਿਹਾ ਮਾਹੌਲ ਸੀ। ਇੱਕ ਗਲੀ ਦੇ ਆਖਰੀ ਮਕਾਨ ਸਾਹਮਣੇ ਅਸੀਂ ਅੰਕਲ ਨਾਲ ਖੜ੍ਹੇ ਸੀ, ਪਰ ਉਸ ਦਾ ਦਰਵਾਜ਼ਾ ਬੰਦ ਸੀ। ਧੱਕਾ ਮਾਰਨ ਨਾਲ ਦਰਵਾਜ਼ਾ ਖੁੱਲ੍ਹ ਗਿਆ। ਸਾਹਮਣੇ ਕੱਚਾ ਵਿਹੜਾ ਸੀ। ਮੈਂ ਅਤੇ ਅਮਰ ਇੱਕ ਦੂਜੇ ਨੂੰ ਹੈਰਾਨੀ ਨਾਲ ਦੇਖਣ ਲੱਗੇ। ਫਿਰ ਅਸੀਂ ਅੰਦਰ ਗਏ। ਘਰ ਵਿੱਚ ਬਹੁਤ ਖਾਮੋਸ਼ੀ ਸੀ। ਸਾਹਮਣੇ ਦੋ ਕਮਰੇ ਬਣੇ ਹੋਏ ਸਨ, ਦੋ ਰੁੱਖ ਲੱਗੇ ਸਨ, ਉਹ ਬਿਲਕੁਲ ਸੁੱਕ ਚੁੱਕੇ ਸਨ। ਉੱਥੇ ਹਰ ਚੀਜ਼ ਮਿੱਟੀ ਦਾ ਢੇਰ ਬਣੀ ਪਈ ਸੀ। ਵਿਹੜੇ ਦੇ ਕੋਨੇ ਵਿੱਚ ਇੱਕ ਕਬਰ ਬਣੀ ਹੋਈ ਸੀ, ਉਹਦੀ ਮਿੱਟੀ ਵੀ ਗਿੱਲੀ ਸੀ। ਘਰ ਵਿੱਚ ਕੋਈ ਵੀ ਆਦਮੀ ਨਹੀਂ ਸੀ। ਅੰਕਲ ਦਾ ਮੰਜਾ ਵੀ ਕਬਰ ਕੋਲ ਹੀ ਪਿਆ ਸੀ, ਜਿਸ ਕੋਲ ਇੱਕ ਘੜਾ ਰੱਖਿਆ ਹੋਇਆ ਸੀ। ਅੰਕਲ ਸਭ ਤੋਂ ਪਹਿਲਾਂ ਕਬਰ ਕੋਲ ਗਏ, ਕਹਿਣ ਲੱਗੇ, ਦੇਖ ਕੌਣ ਆਇਆ, ਤੈਨੂੰ ਦੱਸਿਆ ਸੀ ਨਾ ਕਿ ਕਿਰਨ ਆਉਣ ਦੀ ਜਿੱਦ ਕਰ ਰਹੀ ਆ, ਆਨੇ ਬਹਾਨੇ ਤੇਰੇ ਬਾਰੇ ਪੁੱਛਦੀ ਰਹਿੰਦੀ ਆ, ਇਸ ਲਈ ਇਸ ਵਾਰ ਮੈਂ ਇਸ ਨੂੰ ਲੈ ਕੇ ਆਇਆ ਹਾਂ। ਇਹ ਸਭ ਕੁਝ ਦੇਖ ਕੇ ਮੇਰੇ ਪੈਰ ਉੱਥੇ ਹੀ ਜੰਮ ਗਏ। ਅੰਕਲ ਨੇ ਆਪਣੀ ਜੇਬ ਵਿੱਚੋਂ ਅਗਰਬੱਤੀ ਕੱਢ ਕੇ ਕਬਰ 'ਤੇ ਜਲਾ ਦਿੱਤੀ। ਫਿਰ ਸਾਨੂੰ ਕਹਿਣ ਲੱਗੇ ਕਿ ਤੁਸੀਂ ਦੋਨੋਂ ਉੱਥੋਂ ਕਿਉਂ ਉੱਥੇ ਕਿਉਂ ਰੁਕ ਗਏ, ਇੱਥੇ ਆਓ। ਤੂੰ ਪੁੱਛਦੀ ਸੀ ਨਾ ਕਿ ਮੈਂ ਪੰਜਾਹ ਰੁਪਏ ਦਾ ਕੀ ਲੈਂਦਾ ਹਾਂ। ਮੇਰੀ ਪਤਨੀ ਨੂੰ ਅਗਰਬੱਤੀ ਦੀ ਖੁਸ਼ਬੂ ਬਹੁਤ ਪਸੰਦ ਆ, ਇਸ ਲਈ ਮੈਂ ਰੋਜ਼ ਉਸ ਲਈ ਅਗਰਬੱਤੀ ਲੈ ਕੇ ਆਉਂਦਾ ਹਾਂ, ਇਹ ਖੁਸ਼ ਹੋ ਜਾਂਦੀ ਆ। ਚਲੋ ਮੈਂ ਤੁਹਾਨੂੰ ਆਪਣੀ ਨੂੰਹ ਨੂੰ ਮਿਲਵਾਉਂਦਾ ਹਾਂ, ਰਸੋਈ ਵਿੱਚ ਖਾਣਾ ਬਣਾ ਰਹੀ ਆ। ਰਸੋਈ ਦੀ ਹਾਲਤ ਵੀ ਬਾਕੀ ਘਰ ਤੋਂ ਅਲੱਗ ਨਹੀਂ ਸੀ। ਰਸੋਈ ਖਾਲੀ ਸੀ, ਉਸ ਵਿੱਚ ਕੁਝ ਸਟੀਲ ਦੇ ਭਾਂਡੇ ਪਏ ਸਨ। ਮੈਨੂੰ ਲੱਗਿਆ ਕਿ ਸ਼ਾਇਦ ਕਿਸੇ ਹਾਦਸੇ ਵਿੱਚ ਉਹਨਾਂ ਦੇ ਪਰਿਵਾਰ ਦੀ ਮੌਤ ਹੋ ਗਈ ਹੋਵੇਗੀ, ਇਸ ਲਈ ਅੰਕਲ ਸਦਮੇ ਵਿੱਚ ਹਨ। ਫਿਰ ਸਾਨੂੰ ਆਪਣੇ ਬੇਟੇ ਦੇ ਕਮਰੇ ਵਿੱਚ ਲੈ ਗਏ। ਉੱਥੇ ਵੀ ਕੋਈ ਨਹੀਂ ਸੀ, ਪਰ ਕੰਧ 'ਤੇ ਇੱਕ ਵੱਡੀ ਫੋਟੋ ਲੱਗੀ ਹੋਈ ਸੀ, ਜਿਸ ਨੂੰ ਵੇਖ ਕੇ ਅਮਰ ਇੱਕਦਮ ਹੈਰਾਨ ਹੋ ਗਏ ਅਤੇ ਅੰਕਲ ਵੱਲ ਵੇਖਣ ਲੱਗੇ। ਉਸ ਤਸਵੀਰ ਵਿੱਚ ਅੰਕਲ ਆਪਣੇ ਨੂੰਹ ਪੁੱਤ ਨਾਲ ਖੜ੍ਹੇ ਮੁਸਕਰਾ ਰਹੇ ਸੀ। ਅਮਰ ਹੈਰਾਨ ਹੁੰਦੇ ਹੋਏ ਅੰਕਲ ਦੇ ਮੁੰਡੇ ਵੱਲ ਉਂਗਲੀ ਕਰਕੇ ਕਹਿਣ ਲੱਗੇ, ਅਰਮਾਨ ਸਰ। ਮੈਂ ਨਾਮ ਸੁਣ ਕੇ ਦੰਗ ਰਹਿ ਗਈ, ਕਿਉਂਕਿ ਮੈਂ ਕਦੇ ਅਮਰ ਦੇ ਬੌਸ ਨੂੰ ਨਹੀਂ ਵੇਖਿਆ ਸੀ, ਉਹਨਾਂ ਬਾਰੇ ਸਿਰਫ ਸੁਣਿਆ ਹੀ ਸੀ। ਤਾਂ ਤੁਸੀਂ ਬੌਸ ਦੇ ਪਾਪਾ ਹੋ? ਅੰਕਲ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਗਏ, ਉਹ ਫੁੱਟ-ਫੁੱਟ ਕੇ ਰੋਣ ਲੱਗੇ। ਅਮਰ ਨੇ ਉਹਨਾਂ ਨੂੰ ਗਲੇ ਲਗਾ ਲਿਆ। ਮੇਰਾ ਘਰ ਬਰਬਾਦ ਹੋ ਗਿਆ, ਮੈਨੂੰ ਤਾਂ ਅੱਜ ਤੱਕ ਇਹ ਵੀ ਨਹੀਂ ਪਤਾ ਕਿ ਮੇਰਾ ਕਸੂਰ ਕੀ ਸੀ।
ਮੈਂ ਤਾਂ ਹਮੇਸ਼ਾ ਆਪਣੀ ਮਾਤਾ ਪਿਤਾ ਦੀ ਸੇਵਾ ਕੀਤੀ, ਬੇਟੇ ਦੀ ਚੰਗੀ ਪਰਵਰਿਸ਼ ਕੀਤੀ, ਉਹਨਾਂ ਨੂੰ ਚੰਗਾ ਪੜ੍ਹਾਉਣ ਖਾਤਰ ਆਪਣਾ ਚੈਨ ਸਕੂਨ ਸਭ ਬਰਬਾਦ ਕਰ ਲਿਆ। ਸ਼ੁਰੂ ਤੋਂ ਹੀ ਮੈਂ ਜੋਤ ਸਰ ਦੇ ਘਰ ਨੌਕਰੀ ਕਰਦਾ ਸੀ। ਮੇਰੀ ਤਨਖਾਹ ਨਾਲ ਵੀ ਗੁਜ਼ਾਰਾ ਕਰ ਚੱਲਦਾ ਸੀ। ਮੇਰੀ ਪਤਨੀ ਪੂਰਾ ਦਿਨ ਮੇਰੇ ਮਾਤਾ ਪਿਤਾ ਦੀ ਸੇਵਾ ਕਰਦੀ। ਉਸ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਕਦੇ ਮੇਰੀ ਮਾਂ ਨੂੰ ਮੋੜ ਕੇ ਕੋਈ ਜਵਾਬ ਦੇ ਦੇਵੇ। ਉਹ ਸਿਰ ਝੁਕਾ ਕੇ ਉਹਨਾਂ ਦਾ ਹਰ ਹੁਕਮ ਮੰਨਦੀ। ਮੈਂ ਰਾਤ ਨੂੰ ਸੱਤ ਵਜੇ ਘਰ ਆਉਂਦਾ, ਪਿਤਾ ਦੀਆਂ ਲੱਤਾਂ ਦਬਾਉਂਦਾ, ਮਾਂ ਦੇ ਦਿਲ ਦੀਆਂ ਗੱਲਾਂ ਤੇ ਸ਼ਿਕਵੇ ਸੁਣ ਕੇ ਪਤਨੀ ਕੋਲ ਚਲਾ ਜਾਂਦਾ। ਹੱਸਦੇ ਹੋਏ ਇੱਕ ਦੂਜੇ ਨਾਲ ਦੁੱਖ ਸਾਂਝਾ ਕਰਦੇ। ਬੇਟੇ ਦੇ ਜਨਮ ਤੋਂ ਬਾਅਦ ਅਸੀਂ ਉਸ ਨੂੰ ਸਭ ਤੋਂ ਅੱਗੇ ਰੱਖਿਆ। ਸੋਚਿਆ ਕਿ ਚਾਹੇ ਆਪ ਅਨਪੜ੍ਹ ਹਾਂ, ਪਰ ਉਸ ਨੂੰ ਪੜ੍ਹਾਵਾਂਗੇ। ਸਮਾਂ ਆਪਣੀ ਚਾਲ ਚੱਲਦਾ ਗਿਆ। ਮੇਰੇ ਮਾਤਾ ਪਿਤਾ ਵੀ ਨਹੀਂ ਰਹੇ। ਸਾਡੀ ਜਵਾਨੀ ਬੇਟੇ ਦੀ ਪਰਵਰਿਸ਼ ਕਰਦੇ ਕਰਦੇ ਕਦੋਂ ਬੁਢਾਪੇ ਵਿੱਚ ਬਦਲ ਗਈ, ਪਤਾ ਹੀ ਨਾ ਚੱਲਿਆ। ਮੇਰਾ ਬੇਟਾ ਜੋਤ ਸਰ ਦੇ ਆਫਿਸ ਵਿੱਚ ਕੰਮ ਕਰਨ ਲੱਗਿਆ ਸੀ। ਅਸੀਂ ਆਪਣੀ ਜ਼ਿੰਦਗੀ ਜੋਤ ਸਰ ਦੇ ਪਰਿਵਾਰ ਦੀ ਉਤਰਨ ਪਾ ਕੇ ਲੰਘਾਈ ਸੀ। ਉਹਨਾਂ ਦਾ ਬਚਿਆ ਖਾਣਾ ਵੀ ਖਾਧਾ ਸੀ। ਜੋਤ ਸਰ ਦੀ ਇੱਕ ਇਕਲੌਤੀ ਧੀ ਸੀ, ਇਸ ਲਈ ਉਹ ਬਹੁਤ ਜ਼ਿਆਦਾ ਸਿਰ ਚੜ੍ਹੀ ਹੋਈ ਸੀ। ਉਹ ਹਮੇਸ਼ਾ ਮੈਨੂੰ ਨੌਕਰ ਕਹਿ ਕੇ ਬੁਲਾਉਂਦੀ ਸੀ। ਉਹ ਨੌਕਰ ਹੀ ਸੀ, ਇਸ ਲਈ ਮੈਨੂੰ ਕੋਈ ਪਰੇਸ਼ਾਨੀ ਨਹੀਂ ਸੀ। ਮੇਰੇ ਬੇਟੇ ਦੀ ਤਨਖਾਹ ਵੀ ਚੰਗੀ ਸੀ। ਸੋਚਿਆ ਸੀ ਕਿ ਚਲੋ ਸਾਡੇ ਦਿਨ ਵੀ ਬਦਲ ਜਾਣਗੇ, ਮੈਂ ਵੀ ਨੌਕਰੀ ਛੱਡ ਕੇ ਘਰ ਬੈਠ ਜਾਵਾਂਗਾ। ਸੋ ਜੋ ਸਮਾਂ ਪਹਿਲਾਂ ਆਪਣੀ ਪਤਨੀ ਨਾਲ ਨਹੀਂ ਬਿਤਾਇਆ, ਉਹ ਇਸ ਉਮਰ ਵਿੱਚ ਬਿਤਾਵਾਂਗਾ। ਸੋਚਦਾ ਸੀ ਕਿ ਜਿਵੇਂ ਮੇਰੀ ਪਤਨੀ ਮੇਰੇ ਮਾਤਾ ਪਿਤਾ ਦੀ ਸੇਵਾ ਕਰਦੀ ਸੀ, ਸਾਡੀ ਨੂੰਹ ਵੀ ਇਸ ਤਰ੍ਹਾਂ ਹੀ ਸਾਡੀ ਸੇਵਾ ਕਰੇਗੀ। ਫਿਰ ਇੱਕ ਦਿਨ ਜੋਤ ਸਰ ਸਾਡੇ ਘਰ ਆਪਣੀ ਬੇਟੀ ਦਾ ਰਿਸ਼ਤਾ ਲੈ ਕੇ ਆਏ। ਮੈਂ ਤਾਂ ਹੈਰਾਨ ਰਹਿ ਗਿਆ। ਮੇਰਾ ਬੇਟਾ ਬਹੁਤ ਮਿਹਨਤੀ ਤੇ ਹੋਣਹਾਰ ਸੀ। ਬੌਸ ਨੂੰ ਆਪਣੀ ਬੇਟੀ ਲਈ ਹੋਰ ਕੀ ਚਾਹੀਦਾ ਸੀ? ਮੇਰੀ ਜ਼ਿੰਦਗੀ ਤਾਂ ਸਾਰੀ ਉਮਰ ਗੁਲਾਮੀ ਕਰਦੇ ਹੀ ਲੰਘ ਗਈ ਸੀ। ਹੁਣ ਉਹ ਮੇਰੇ ਬੇਟੇ ਨੂੰ ਵੀ ਗੁਲਾਮ ਬਣਾਉਣਾ ਚਾਹੁੰਦੇ ਸਨ। ਉਹਨਾਂ ਦੀ ਬਦਤਮੀਜ਼ ਤੇ ਜਿੱਦੀ ਬੇਟੀ ਜੇ ਵਿਆਹ ਕਰਕੇ ਕਿਸੇ ਦੇ ਘਰ ਜਾਂਦੀ ਵੀ ਤਾਂ ਦੋ ਦਿਨ ਤੋਂ ਵੱਧ ਨਾ ਟਿਕਦੀ। ਇਸ ਲਈ ਉਹਨਾਂ ਨੇ ਮੇਰੇ ਬੇਟੇ ਨੂੰ ਫਸਾ ਲਿਆ। ਮੇਰਾ ਬੇਟਾ ਵੀ ਦੌਲਤ ਦੇਖ ਕੇ ਹਵਾ ਵਿੱਚ ਉੱਡਣ ਲੱਗਿਆ। ਉਸ ਨੇ ਮੇਰੇ ਲੱਖ ਸਮਝਾਉਣ 'ਤੇ ਵੀ ਜੋਤ ਸਰ ਦੀ ਬੇਟੀ ਨਾਲ ਵਿਆਹ ਕਰਵਾ ਲਿਆ। ਅਖੀਰ ਮੈਨੂੰ ਹੀ ਝੁਕਣਾ ਪਿਆ। ਵਿਆਹ ਤੋਂ ਬਾਅਦ ਕਮਲ ਕੁਝ ਦਿਨ ਹੀ ਸਾਡੇ ਘਰ ਰਹੀ ਤੇ ਫਿਰ ਸਾਡੇ ਬੇਟੇ ਨੂੰ ਆਪਣੇ ਨਾਲ ਲੈ ਕੇ ਚਲੀ ਗਈ। ਮੇਰੀ ਪਤਨੀ ਬਹੁਤ ਰੋਈ। ਮੈਂ ਉਸ ਨੂੰ ਸਮਝਾਇਆ ਕਿ ਅਰਮਾਨ ਦੀ ਆਪਣੀ ਜ਼ਿੰਦਗੀ ਹੈ, ਉਸ ਨੂੰ ਮਰਜ਼ੀ ਨਾਲ ਜਿਉਣ ਲੈਣ ਦੇ। ਉਹ ਕਹਿਣ ਲੱਗੀ ਕਿ ਆਪਾਂ ਵੀ ਕੁਝ ਇੱਛਾਵਾਂ ਮਾਰ ਕੇ ਅਰਮਾਨ ਲਈ ਸਭ ਕੀਤਾ, ਸਿਰਫ ਇਸੇ ਦਿਨ ਲਈ। ਮੈਂ ਉਸ ਨੂੰ ਸਮਝਾਇਆ ਕਿ ਆਪਣਾ ਫਰਜ਼ ਸੀ। ਉਹ ਰੋਣ ਲੱਗੀ ਤੇ ਕਹਿਣ ਲੱਗੀ ਕਿ ਬੇਟੇ ਦਾ ਕੋਈ ਫਰਜ਼ ਨਹੀਂ ਹੈ। ਮੈਂ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਬੇਟੇ ਦੀ ਜੁਦਾਈ ਕਰਕੇ ਉਹ ਬਿਮਾਰ ਰਹਿਣ ਲੱਗੀ। ਅਰਮਾਨ ਪਹਿਲਾਂ ਤਾਂ ਹਫ਼ਤੇ ਵਿੱਚ ਆਪਣੀ ਮਾਂ ਨੂੰ ਮਿਲਣ ਆਉਂਦਾ ਸੀ ਅਤੇ ਘਰ ਖਰਚ ਲਈ ਪੈਸੇ ਵੀ ਦੇ ਦਿੰਦਾ ਸੀ, ਪਰ ਹੌਲੀ ਹੌਲੀ ਉਸ ਦਾ ਆਉਣਾ ਘੱਟ ਗਿਆ। ਫਿਰ ਉਸਨੇ ਖਰਚ ਦੇਣਾ ਬੰਦ ਕਰ ਦਿੱਤਾ। ਮੈਂ ਕਿਸੇ ਹੋਰ ਘਰ ਵੀ ਨੌਕਰੀ ਕਰਨ ਲੱਗਿਆ। ਮੇਰੀ ਪਤਨੀ ਦਾ ਬੁਢਾਪਾ ਵੀ ਮੇਰੇ ਇੰਤਜ਼ਾਰ ਵਿੱਚ ਲੰਘਣ ਲੱਗਿਆ। ਜੇ ਮੈਨੂੰ ਥੋੜ੍ਹੀ ਦੇਰ ਹੋ ਜਾਂਦੀ ਤਾਂ ਉਹ ਪਰੇਸ਼ਾਨ ਹੋ ਜਾਂਦੀ। ਇਹ ਇੰਤਜ਼ਾਰ ਉਸ ਨੂੰ ਕਬਰ ਤੱਕ ਲੈ ਗਿਆ।
ਮੈਂ ਇਕੱਲਾ ਰਹਿ ਗਿਆ। ਮੈਨੂੰ ਆਪਣੀ ਪਤਨੀ ਨਾਲ ਬਹੁਤ ਪਿਆਰ ਸੀ, ਇਸ ਲਈ ਮੈਂ ਉਸ ਨੂੰ ਕਿਤੇ ਨਾ ਜਾਣ ਦਿੱਤਾ ਅਤੇ ਵਿਹੜੇ ਵਿੱਚ ਹੀ ਉਸ ਨੂੰ ਦਫਨਾ ਦਿੱਤਾ। ਮੇਰਾ ਬੇਟਾ ਜ਼ਬਰਦਸਤੀ ਮੈਨੂੰ ਆਪਣੇ ਨਾਲ ਲੈ ਗਿਆ। ਮੈਂ ਦਿਨ ਤਾਂ ਉੱਥੇ ਗੁਜ਼ਾਰ ਲੈਂਦਾ, ਪਰ ਰਾਤ ਸੱਤ ਵੱਜਦੇ ਹੀ ਮੈਨੂੰ ਲੱਗਦਾ ਕਿ ਮੇਰੀ ਪਤਨੀ ਮੇਰਾ ਇੰਤਜ਼ਾਰ ਕਰ ਰਹੀ ਆ, ਇਸ ਲਈ ਮੈਂ ਰਾਤ ਨੂੰ ਘਰ ਵਾਪਸ ਆ ਜਾਂਦਾ ਹਾਂ। ਕਮਲ ਨੇ ਕਦੇ ਮੈਨੂੰ ਆਪਣਾ ਸਹੁਰਾ ਨਹੀਂ ਸਮਝਿਆ, ਨਾ ਹੀ ਮੇਰੀ ਇੱਜ਼ਤ ਕੀਤੀ। ਹੁਣ ਵੀ ਉਹ ਮੈਨੂੰ ਨੌਕਰ ਕਹਿ ਕੇ ਹੀ ਬੁਲਾਉਂਦੀ ਆ। ਮੇਰਾ ਬੇਟਾ ਤੇ ਉਹ ਉਸ ਦੇ ਅਹਿਸਾਨਾਂ ਥੱਲੇ ਦੱਬਿਆ ਹੋਇਆ ਆ, ਇਸ ਲਈ ਉਸ ਨੂੰ ਕੁਝ ਨਹੀਂ ਕਹਿੰਦਾ। ਉਸ ਦੇ ਬੱਚੇ ਵੀ ਆਪਣੀ ਮਾਂ ਦੇ ਨਕਸ਼ੇ ਕਦਮਾਂ 'ਤੇ ਚੱਲਦੇ ਨੇ। ਉਸ ਘਰ ਵਿੱਚ ਅੱਜ ਵੀ ਮੇਰੀ ਹੈਸੀਅਤ ਨੌਕਰ ਦੀ ਹੀ ਆ। ਸਾਰੀ ਜ਼ਿੰਦਗੀ ਜਿਸ ਔਲਾਦ ਦੇ ਸੁਪਨੇ ਪੂਰੇ ਕਰਨ ਲਈ ਗੁਜ਼ਾਰ ਦਿੱਤੀ, ਉਸ ਕੋਲ ਸਾਡੇ ਲਈ ਸਮਾਂ ਹੀ ਨਹੀਂ। ਉਸ ਨੂੰ ਤਾਂ ਮੈਨੂੰ ਆਪਣਾ ਪਿਓ ਕਹਿੰਦੇ ਵੀ ਸ਼ਰਮ ਆਉਂਦੀ ਆ। ਅੰਕਲ ਦੀ ਕਹਾਣੀ ਸੁਣ ਕੇ ਮੇਰਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਔਲਾਦ ਆਪਣੀ ਮਾਤਾ ਪਿਤਾ ਨਾਲ ਕਿਸ ਤਰ੍ਹਾਂ ਇਸ ਤਰ੍ਹਾਂ ਕਿਵੇਂ ਕਰ ਸਕਦੀ ਆ? ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।